ਦਾ ਪਿਆਰਾ ਪੁੱਤ ਬੜੀਆਂ ਮੇਰੇ ਨਾਲ ਗੱਲਾਂ ਕੀਤੀਆਂ ਮੇ ਤਾਂ ਸਿਰ ਤੇਲ ਚ ਸਾਇਆ ਉਹਨੇ ਕਹਿੰਦਾ ਮੇਰੇ ਸਿਰ ਤੇਲ ਚ ਅਸ ਸਿੱਕਰੀ ਹੋਈ ਹੋਈ ਐ ਮੱਚ ਚ ਸਿਆ ਕਹਿੰਦਾ ਮੇਰੀ ਟੂਈ ਤੇ ਖਾਜ ਹੁੰਦੀ ਐ ਮੈਂ ਟੂਈ ਤੇ ਵੀ ਤੇਲ ਮਲਿਆ ਨਾਰੀ ਗਰਦਾ ਮੈਨੂੰ ਬੜੀਆਂ ਗੱਲਾਂ ਕੀਤੀਆਂ ਕਹਿੰਦਾ ਹੁਣ ਤਾਂ ਮੈਂ ਵਿਦੇਸ਼ ਚ ਲੱਜ ਜਾਣਾ ਇੱਥੇ ਦੀ ਧਰਤੀ ਤੋਂ ਮੂੰਹ ਮੁੱਕ ਗਿਆ ਮੈਨੂੰ ਨਹੀਂ ਇੱਥੇ ਦੀ ਧਰਤੀ ਵਧੀਆ ਲੱਗਦੀ ਹੈਗੀ ਕਹਿੰਦਾ ਇੱਥੇ ਕੀ ਐ ਇੱਥੇ ਤਾਂ ਬੜੇ ਲੋਕ ਗਲਤੀ ਨੇ ਕੋਈ ਕਿਸੇ ਨੂੰ ਦੇਖ ਕੇ ਨਹੀਂ ਪਸੰਦ ਕਰਦਾ ਮੇਰਾ ਪੁੱਤ ਹੱਸਦਾ ਗਿਆ ਸਾਡੇ ਨਾਲ ਜੱਪੀਆਂ ਪਾਉਂਦਾ ਗਿਆ ਆਪਣੇ ਡੈਡੀ ਨੂੰ ਜੱਪੀ ਪਾਈ ਮੈਨੂੰ ਜੱਪੀ ਪਾ ਕੇ ਕੁੱਟ-ਕੁੱਟ ਕੇ ਮਿਲ ਕੇ ਗਿਆ ਮੈਂ ਕੋਈ ਗੱਲ ਛੁੱਟ ਨਹੀਂ ਕਦੇ ਵੀਰੇ ਬੋਲਦੀ ਹੁੰਦੀ ਬੱਸ ਤਦ ਨੂੰ ਕਿ ਮੈਨੂੰ ਪਤਾ ਲੱਗਿਆ ਵੀ ਮੇਰੀ ਡੈਥ ਹੋ ਚੁੱਕੀ ਆ ਮੈਂ ਤਾਂ ਕਿ ਚੰਚ ਕੰਮ ਕਰਦੀ ਸੀਗੀ ਉਹਦੇ ਡੈਡੀ ਰੋਂਦੇ-ਰੋਂਦੇ ਮੇਰੇ ਕੋਲ ਚਲੇ ਗਏ ਇਹਨਾਂ ਨੂੰ ਹੀ ਪਤਾ ਲੱਗਿਆ ਮੈਂ ਕੀ ਹੋਇਆ ਕਹ ਗਿਆ ਆਪਣਾ ਜਸਨ ਚਲੇ ਗਿਆ ਦੁਨੀਆ ਤੋਂ ਆਪਣਾ ਮਿੱਠੂ ਦੁਨੀਆ ਤੋਂ ਚਲੇ ਆ ਗਿਆ ਹੋਰ ਕੁਝ ਨਹੀਂ ਦੱਸਿਆ ਤੇਰੇ ਕੋਲ ਚਲੇ ਗਏ ਸੋਈ ਜਾ ਮੈਥਰ ਸੋਈ ਤੇ ਕੰਮ ਕਰ ਦਿੱਸ ਕਿਚਨ ਚ ਆਖਰੀ ਟਾਈਮ ਜਦੋਂ ਗਿਆ ਕਿਧਰ ਨੂੰ ਗਿਆ ਸੀਗਾ ਉਹ ਮੈਨੂੰ ਕਹਿ ਕੇ ਗਿਆ ਮੈਂ ਰਾਣਾ ਸਾਹਿਬ ਨੂੰ ਚੱਲਿਆ ਮੰਮਾ ਮੈਂ ਉੱਥੇ ਜਾਣਾ ਮੈਂ ਉੱਥੇ ਜਾ ਕੇ ਆਉਣਾ ਮੈਂ ਕੱਲ ਚਲੇ ਆ ਜਾ ਵੀ ਟੂ ਚਲੇ ਆ ਜਾ ਪਰਾ ਟਾਈਮ ਗਿਆ ਮੈਂ ਉਹ ਜਾਣੀ ਸੀ ਜਿੰਦਗੀ ਵੀ ਨਹੀਂ ਜਾਣਾ ਨਹੀਂ ਹੈਗਾ ਚਾਹ ਉਹ ਚੱਲੀ ਨਹੀਂ ਜਾਣਾ ਹੈਗਾ ਐਸੇ ਟਾਈਮ ਗਿਆ ਉਹ ਇਹ ਸੋ ਪਹਿਲਾਂ ਵੀ ਇੰਨੇ ਸੇ ਛੜੋਂ ਪਿੰਦ ਚੰਗੇ ਰਹਿ ਚੁਕੇ ਨਹੀਂ ਕਿਤੇ ਇੱਕ ਵਾਰੀ ਇੱਕ ਵਾਰੀ ਵੇ ਜਾ ਸੀਗਾ ਛੱਡ ਗਿਆ ਸੀ ਕੁਛ ਨਹੀਂ ਸੀ ਕਰਦਾ ਵੀਰੇ ਸੱਚੀ ਗੱਲ ਤਾਂ ਸੋਣਾ ਬਹੁਤ ਹੋ ਗਿਆ ਜਵਾਨ ਬੜਾ ਹੋਇਆ ਹੋਇਆ ਸੀਗਾ ਉਹ ਤੇ ਰੂਪੇ ਨਾ ਚੜ ਗਿਆ ਸੀ ਮੈਂ ਕਹਿੰਦੀ ਸੀ ਹੁਣ ਬੜੀ ਸੋਹਣੀ ਸੇਤ ਹੋ ਗਈ ਨਾ ਕਿਤਾ ਨਹੀਂ ਵਿਆਹ ਮੰਨਦਾ ਨਹੀਂ ਸੀ ਕਹਿੰਦਾ ਆਪਣੇ ਪੈਰਾਂ ਤੇ ਕੜ ਕੇ ਵਿਆਹ ਕਰਾਉਣਾ ਮੈਂ ਨਹੀਂ ਤੋ ਤਬ ساری عمر ਪੈਸੇ ਬੰਦ ਨਹੀਂ ਜੇ ਮੇਰੇ ਮੁੱਤ ਦੇ ਕੋ ਕੁੜੀ ਮਿਲਦੀ ਮੈਂ ਅੱਜ ਦੇਖਦੀ ਉਹਨੂੰ ਮੇਰਾ ਇਕਲੌਤਾ ਪੁੱਤਰ ਜਸਮੀਤ ਸਿੰਘ ਉਮਰ ਕਰੀਬ 28 ਸਾਲ ਹੋਊਗੀ ਮੈਰਿਟ ਸੀਗੀ ਜੀ ਨਹੀਂ ਅਨਮੈਰਿਟ ਸੀਗਾ ਜੀ ਕੀ ਕਾਰਨ ਬਣਿਆ ਜੀ ਜਿਹੜੀ ਉਹਨਾਂ ਦੀ ਡੈੱਡ ਬੋਡੀ ਕਿੱਥੋਂ ਮਿਲੀ ਆ ਕਾਰਨ ਤਾਂ ਜੀ ਹੁਣ ਸੱਚ ਤਾਂ ਪਤਾ ਲੱਗੂਗਾ ਉਹਦੀ ਮੈਡੀਕਲ ਰਿਪੋਰਟ ਤੋਂ ਹੀ ਪਤਾ ਲੱਗੂਗਾ ਯਾਨੀ ਜੋ ਮੌਕੇ ਤੇ ਜਿਵੇਂ ਪੁਲਿਸ ਨੇ ਦੇਖਿਆ ਜਾਂ ਉੱਥੇ ਜੋ ਨੱਗਦਿਆਂ ਨੇ ਦੇਖਿਆ ਤਾਂ ਉਹਨਾਂ ਤੋਂ ਹੀ ਅੰਦਾਜ਼ਾ ਲੱਗਦਾ ਵੀ ਸ਼ਾਇਦ ਕੋਈ ਨਸ਼ੇ ਦਾ ਰੀਜਨ ਹੋਵੇ ਇਹਦੇ ਵਿੱਚ। ਨਸ਼ੀਦਾਤੀ ਸੀ ਕਿ ਜੀ ਪਹਿਲਾਂ ਵੀ ਨਸ਼ੇ ਕਰਦਾ ਸੀਗਾ। ਕਰਦਾ ਸੀ ਜੀ ਹਟ ਜਾਂਦਾ ਸੀ ਵਿੱਚ ਥੋੜਾ ਬਹੁਤ ਕਰਦਾ ਸੀ ਬਹੁਤ ਵੱਡਾ ਆਦੀ ਨਹੀਂ ਸੀਗਾ। ਕਰਦਾ ਜਰੂਰ ਸੀਗਾ। ਨਸ਼ਾ ਛਡਵੂ ਕੇਂਦਰ ਚ ਵੀ ਰਹਿ ਚੁੱਕੇ ਜੀ ਪਹਿਲਾਂ। ਹਾਂ ਜੀ ਇਹਨਾਂ ਨਸ਼ਾ ਛਡਵੂ ਕੇਂਦਰ ਚ ਰਹਿ ਚੁੱਕਿਆ। ਤੇ ਠੀਕ ਹੋ ਗਿਆ ਸੀ ਕਹਨ ਤੇ ਹੁਣ ਵੀ ਤਕਰੀਬਨ ਠੀਕ ਸੀਗਾ 10-12 ਦਿਨ ਠੀਕ ਰਿਹਾ ਵਾ ਹੁਣ 4-5 ਦਿਨ ਤੋਂ ਥੋੜਾ ਜਿਹਾ ਮੈਨੂੰ ਇੱਕ ਦਿਨ ਛੱਕ ਜ਼ਰੂਰ ਪਈ ਸੀ ਵੀ ਹੋ ਸਕਦਾ ਇਹਨੇ ਕਰਿਆ ਹੋਵੇ ਤੇ ਹੁਣ ਲਾਸਟ ਟਾਈਮ ਆਕੇ ਨਾ ਇਹਦੇ ਪਹਿਲਾਂ ਅਸੀਂ ਸਟੱਡੀ ਬੇਸ ਤੇ ਇਹਦੇ ਲਾਉਂਦੇ ਰਹੇ ਮਿਲਾਈ ਕਰਦੇ ਰਹੇ ਤੇ ਇਹਦਾ ਵੀਜ਼ਾ ਸਟੱਡੀ ਬੇਸ ਤੇ ਲੱਗਿਆ ਨਹੀਂ ਹੈਗਾ 4-5 ਵਾਰੀ ਕੈਨੇਡਾ ਦਾ ਅਮਰੀਕਾ ਦਾ ਟਰਾਈ ਕਰਿਆ ਲੇਕਿਨ ਵੀਜ਼ਾ ਨਹੀਂ ਲੱਗਿਆ ਚਾਹੁੰਦਾ ਬਾਹਰ ਜਾਣਾ ਸੀਗਾ ਹੁਣ ਅਸੀਂ ਪੇਪਰ ਲਾਇਆ ਸੀ ਇਹਦੇ ਅਮਰੀਕਾ ਦੇ ਤੇ ਹੁਣ ਇਹਨੂੰ ਅਮਰੀਕਾ ਦੇ ਜੀਰੀ ਦੇ ਨਟਰਾਸਿ ਲਾਇਆ ਸੀ ਕਿ ਨਾ ਉਹਦੇ ਵੱਲ ਹੁਣ ਜੈਸ ਹੋ ਗਈ ਸੀ ਉਹਨੇ 22 ਤਰੀਕ ਨੂੰ ਇਹਦੀ ਫਲੈਟ ਕਰਾਉਣੀ ਸੀਗੀ ਤੇ ਉਹਦੇ ਸਬੰਧ ਵਿੱਚ ਮੈਂ ਇਹਨੂੰ ਏਜੰਟ ਨੇ ਵੀ ਕਿਹਾ ਤਾਂ ਮੈਂ ਵੀ ਕਿਹਾ ਵੀ ਇਹਦੇ ਤੇ ਤੇਰਾ ਮੈਡੀਕਲ ਹੋਣਾ ਵਾ ਵੀ ਆਪਾਂ ਨੂੰ ਕੋਈ ਮੈਡੀਕਲੀ ਪ੍ਰੋਬਲਮ ਨਾ ਆਵੇ ਵੀ ਜੇ ਤੂੰ ਕੋਈ ਨਸ਼ਾ ਜਾਂ ਕੋਈ ਗਲਤ ਕੰਮ ਕਰਦਾ ਵਾ ਤਾਂ ਸਾਨੂੰ ਦੱਸ ਦੇ ਵੀ ਅਸੀਂ ਤੇਰਾ ਮੈਡੀਕਲੀ ਇਲਾਜ ਕਰਾ ਲਈਏ ਵੀ ਆਪਾਂ ਨੂੰ ਕੋਈ ਜਾਣ ਚ ਕੋਈ ਪ੍ਰੋਬਲਮ ਨਾ ਆਵੇ ਤੇ ਇਹਨੇ ਸਾਨੂੰ ਪੂਰੀ ਗੱਲ ਤਾਂ ਨਹੀਂ ਦੱਸੀ ਇਹਨੇ ਇਹ ਦੱਸਤਾ ਸਾਨੂੰ ਵੀ ਕੋਈ ਗੱਲ ਨਹੀਂ ਫਿਰ ਮੈਂ ਸੈਂਟਰ ਜਿਹੜਾ ਇਹ ਨੇ ਕਿਸੇ ਪੁਰਾਣੇ ਵਾਕਫ ਫਰੈਂਡ ਨੇ ਸੈਂਟਰ ਖੋਲਿਆ ਹੈ ਰਾੜਾ ਸਾਹਿਬ ਅੱਛਾ ਜੀ ਇਹ ਨੇ ਉਹਦੇ ਨਾਲ ਸੰਪਰਕ ਕਰਿਆ ਓਕੇ ਉਹਨੇ ਇਹਨੂੰ ਵਿਸ਼ਵਾਸ ਚ ਲਿਆ ਵੀ ਹਾਂ ਅਸੀਂ ਦਵਾਈ ਦੇ ਕੇ ਮੈਡੀਕਲੀ ਐਨ ਵੀ ਤੁਹਾਡਾ ਮਾਈਂਡ ਸੈੱਟ ਕਰਕੇ ਐਨ ਪੂਰਾ ਅਸੀਂ ਟ੍ਰੀਟਮੈਂਟ ਕਰਦੇ ਹਾਂ ਵੀ ਅਸੀਂ ਆਮ ਨਸ਼ਾ ਛਡਾਓ ਕੇਂਦਰਾਂ ਵਾਂਗੂ ਇਹ ਨਹੀਂ ਹੈਗਾ ਵੀ ਇੱਕ ਨਸ਼ੇ ਤੋਂ ਛਡਾਤਾ ਹੋਰ ਨਸ਼ੇ ਤੇ ਲਾਤੇ ਜਾਂ ਕੋਈ ੱੱਕੇ ਨਾ ਛਡਾਉਣ ਵਾਲਾ ਨਹੀਂ ਅਸੀਂ ਪੂਰਾ ਪ੍ਰਿਪੇਅਰ ਕਰਕੇ ਮੈਡੀਕਲੀ ਐਨ ਟਰੀਟਮੈਂਟ ਕਰਕੇ ਅਸੀਂ ਨਸ਼ੇ ਪ੍ਰੋਪਰ ਤਰੀਕੇ ਨਾਲ ਛਡਾਉਨੇ ਆ ਵੀ ਕੋਈ ਗੱਲ ਨਹੀਂ ਅਸੀਂ 10 ਦਿਨ ਦੇ ਵਿੱਚ ਅਸੀਂ ਇਹਨੂੰ ਠੀਕ ਕਰ ਦਾਂਗੇ ਮੇਰੀ ਮੇਰੀ ਖੁਦ ਉਸ ਸੈਂਟਰ ਵਾਲੇ ਨਾਲ ਗੱਲ ਹੋਈ ਹੈ ਉਹਨੇ ਮੈਨੂੰ ਪੂਰਾ ਵਿਸ਼ਵਾਸ ਚ ਲਿਆ ਇਸ ਗੱਲ ਲਈ ਤੇ ਇਸ ਦੌਰਾਨ ਮੈਂ ਇਹਨੂੰ ਇੱਥੋਂ ਫੇਰ ਘਰੋਂ ਗਿਆ ਵਾ ਹੈ ਸੈਂਟਰ ਦਾ ਕਹਿ ਕੇ ਗਿਆ ਵਾ ਉਹਨਾਂ ਨੇ ਮੈਨੂੰ ਕਹਿਤਾ ਵੀ ਕੋਈ ਗੱਲ ਨਹੀਂ ਭੇਜ ਦੇ ਉਹਨੂੰ ਵੀ ਅੱਗੇ ਅਸੀਂ ਇਹਨੂੰ ਗੱਡੀ ਵਿੱਚ ਲੈ ਜਾਾਂਗੇ ਓਕੇ ਤੇ ਸਾਨੂੰ ਤਾਂ ਇਹ ਇਹ ਦੂਏ ਦਿਨ ਇਸ ਗੱਲ ਦਾ ਪਤਾ ਲੱਗਦਾ ਵਾ ਜਦੋਂ ਬੋਡੀ ਟ੍ਰੇਸ ਹੁੰਦੀ ਹੈ ਤਾਂ ਪੁਲਿਸ ਵੱਲੋਂ ਫੇਸਬੁਕ ਤੇ ਪਾਇਆ ਜਾਂਦਾ ਪੇਪਰ ਚ ਫੋਟੋ ਲਾਈ ਜਾਂਦੀ ਆ ਤਾਂ ਉਹ ਦੇਖ ਕੇ ਫਿਰ ਸਾਨੂੰ ਆਲ ਦੋਲ ਤੋਂ ਪਤਾ ਲੱਗਿਆ ਵੀ ਦੇਖੋ ਤਾਂ ਫੋਟੋ ਪਛਾਣੋ ਤਾਂ ਸਾਨੂੰ ਉਹਦੀ ਲੱਗਦੀ ਆ ਜਦੋਂ ਮੈਨੂੰ ਪਤਾ ਲੱਗਿਆ ਤਾਂ ਮੈਂ ਇਹ ਫੋਟੋ ਦੇਖੀ ਫੇਸਬੁਕ ਤੇ ਤਾਂ ਮੈਂ ਤਾਂ ਫੇ ਕਲੀਅਰ ਹੀ ਪਤਾ ਸੀਗਾ ਕਿ ਇਹ ਮੇਰੇ ਬੇਟੇ ਹੀ ਪਛਾਣ ਹੋ ਗਈ ਸੀ ਇਹ ਸੈਂਟਰ ਗਿਆ ਸੀ ਇਹਨੇ ਡੈੱਡ ਬੋਡੀ ਹੈ ਜਿਹੜੀ ਕਿੱਥੋਂ ਮਿਲਣੀ ਇਹ ਅਸਲ ਚ ਇਥੋਂ ਸੈਂਟਰ ਤੋਂ ਗਿਆ ਸੀਗਾ ਜੀ ਰਾੜਾ ਸਾਹਿਬ ਕਹਿ ਕੇ ਜੋ ਮੇਰੀ ਸੈਂਟਰ ਨਾਲ ਗੱਲ ਹੋਈ ਹੈ ਉਹਨਾਂ ਦਾ ਸੈਂਟਰ ਰਾੜਾ ਸਾਹਿਬ ਹੈਗਾ ਇਥੋਂ ਰਾੜਾ ਸਾਹਿਬ ਨੂੰ ਗਿਆ ਵਾ ਇਹ ਪਰ ਅਸਲ ਚ ਇਹ ਜੋ ਮੇਰੇ ਦੇਖਣ ਚ ਆਇਆ ਹੁਣ ਸਾਰੇ ਦੇਖ ਕੇ ਵੀ ਇਹ ਰਾੜਾ ਸਾਹਿਬ ਨਹੀਂ ਗਿਆ ਇਹ ਮਾਚੀਵਾੜਾ ਸਾਹਿਬ ਤੋਂ ਹੀ ਆਪਦੇ ਕਿਸੇ ਫਰੈਂਡਾਂ ਦੇ ਸਰਕਲ ਚ ਪੈ ਗਿਆ ਇਹਦੇ ਕੋਲ ਐਕਟਿਵਾ ਸਕੂਟਰੀ ਸੀ ਇਥੋਂ ਘਰੋਂ ਲੈ ਕੇ ਗਿਆ ਐਕਟਿਵਾ ਸਕੂਟਰੀ ਇਹਨੇ ਆਪਣਾ ਜਿੱਥੇ హెయిਰ ਕਟਿੰਗ ਦੀ ਦੁਕਾਨ ਸੀ ਇਹਦੇ ਕਿਸੇ ਫਰੈਂਡ ਦੀ ਉੱਥੇ ਖੜਾ ਗਿਆ ਇਹ ਉਹ ਆਪਦੇ ਫਰੈਂਡਾਂ ਨਾਲ ਇਹ ਗੱਡੀ 'ਚ ਬੈਠ ਕੇ ਕਿਸੇ ਹੋਰ ਜਗ੍ਹਾ ਚਲੇ ਆ ਗਿਆ ਇਹ ਇਹ ਨਹੀਂ ਸਾਨੂੰ ਪਤਾ ਲੱਗ ਰਿਹਾ ਕਿ ਕਿੱਥੇ ਗਏ ਇਹ ਗੱਡੀ 'ਚ ਬੈਠ ਕੇ ਪੂਰਾ ਸਾਨੂੰ ਪਤਾ ਨਹੀਂ ਲੱਗਿਆ ਪਰ ਜੋ ਬਾਡੀ ਆ ਉਹ ਉਹ ਸਾਡੇ ਮਾਛੀਵਾੜਾ ਸਾਹਿਬ ਤੋਂ ਕਰੀਬ 15 ਕਿਲੋਮੀਟਰ ਕਹੋ 18 ਕਿਲੋਮੀਟਰ ਜੋ ਸਾਡਾ ਸਤਲੁਜ ਦਰਿਆ ਵਗਦਾ ਆ ਰਹਾ ਹੋਂ ਵਾਲੇ ਸਾਈਡ ਤੇ ਨੂੰ ਉਧਰ ਤੋਂ ਵੀ ਦਰਿਆ ਦੇ ਨਾਲ-ਨਾਲ ਜਾ ਕੇ ਕਰੀਬ 2-3 ਕਿਲੋਮੀਟਰ ਸਾਈਡ ਤੇ ਜਾ ਕੇ ਬਾਡੀ ਬਰਾਮਦ ਹੋਈ ਆ ਸਾਨੂੰ ਵੀ ਇਹੀ ਹੈਰਾਨੀ ਆ ਵੀ ਇਹ ਉੱਥੇ ਜਾਣ ਦਾ ਸਾਨੂੰ ਵੀ ਕੋਈ ਹਜੇ ਤੱਕ ਰੀਜਨ ਲੱਭਿਆ ਨਹੀਂ ਵੀ ਐਡੀ ਦੂਰ ਕੱਲੇ ਦੀ ਬਾਡੀ ਇਹਦੇ ਕੋ ਫੋਨ ਸੀ ਇਹਦੇ ਬੈਗ ਵਿੱਚ ਕੱਪੜੇ ਸੀਗੇ ਇਹਦੇ ਪ੍ਰੂਫ ਸੀਗੇ ਇਹਦੇ ਜੇਬਾਂ 'ਚ ਪਰ ਉਤੋਂ ਪੁਲਿਸ ਦੱਸਦੀ ਹੈ ਵੀ ਇਹਦੇ ਕੋਲੋਂ ਕੁਝ ਵੀ ਬਰਾਮਦ ਨਹੀਂ ਹੋਇਆ। ਜਸਮੀਤ ਸਿੰਘ ਜੱਸੀ। ਉਹ ਇੱਕ ਇਕਲੌਤਾ ਪੁੱਤਰ ਸੀਗਾ। ਹਾਂਜੀ ਮੇਰਾ ਇਕਲੌਤਾ ਪੁੱਤਰ ਸੀ ਜੀ। ਇਹ ਜਸਮੀਤ ਸਿੰਘ ਜੀ ਸਾਡਾ ਮੇਰਾ ਭਤੀਜਾ ਲੱਗਦਾ ਹੈ। ਤੇ ਉਮਰ ਇਹਨਾਂ ਦੀ ਲਗਭਗ 27-28 ਸਾਲ ਦੀ ਸੀਗੀ। ਤੇ ਮੁੰਡਾ ਬਹੁਤ ਨਾਈਸ ਸੀਗਾ ਸਾਡਾ ਇਹ। ਤੇ ਸਮਾਜ ਸੇਵੀ ਸੀਗਾ। ਸਾਡੀ ਸਮਝ ਨਹੀਂ ਆ ਰਿਹਾ ਵੀ ਐਡਾ ਵੱਡਾ ਹਾਦਸਾ ਇਹਦੇ ਨਾਲ ਕਿਸ ਤਰ੍ਹਾਂ ਵਾਪਰ ਗਿਆ। ਠੀਕ ਆ ਇਹ ਵੀ ਥੋੜਾ ਬਹੁਤਾ ਸੀਗਾ ਇਹ ਖਾਣ ਪੀਣ ਵਾਲਾ ਪਰ ਏਡੀ ਵੱਡੀ ਮਾਤਾਰ ਵਾਲਾ ਹੈ ਨਹੀਂ ਸੀ ਜਿੱਡਾ ਵੱਡਾ ਹਾਸਾ ਦੇਣਾ ਹੋ ਗਿਆ ਜੋ ਮੈਂ ਫੋਟੋਆਂ ਦੇਖੀਆਂ ਨੇ ਪ੍ਰਸ਼ਾਸਨ ਦੇ ਕੋਲ ਜਾ ਕੇ ਵੀ ਉਹ ਫੋਟੋਆਂ ਤੋਂ ਮੈਨੂੰ ਜੱਜਮੈਂਟ ਇਹ ਹੁੰਦੀ ਆ ਵੀ ਇਸ ਨੂੰ ਕਿਤੇ ਲਿਆ ਕੇ ਬਾਹਰੋਂ ਸੁੱਟਿਆ ਗਿਆ ਥੇ ਸੁੱਟਣ ਦਾ ਤਰੀਕਾ ਵੀ ਗਲਤ ਆ ਕਿਉਂਕਿ ਸੁੱਟ ਕੇ ਥੋੜਾ ਖਿੱਚਿਆ ਗਿਆ ਉਹ ਲਤਾਂ ਤੋਂ ਫੜ ਕੇ ਕਿਉਂਕਿ ਉਹਦੀ ਜਿਹੜੀ ਟੀ-ਸ਼ਰਟ ਆ ਉਹਦੀ ਬੈਕ ਤੇ ਐ ਤਾਂ ਹੁਣ ਹੋਈ ਹੋਈ ਆ ਉਹਦੀ ਉਹਦੇ ਬਾਜ਼ੂ ਆਏ ਨੇ ਤਾਂ ਹੁਣ ਨਹੀਂ ਇੱਕ ਬਾਜ਼ੂ ਤਾਂ ਹਣਵਾ ਦਾ ਕੋਈ ਤਾਂ ਕੁਝਨ ਕਰਕੇ ਦੇ ਬਾਜ਼ੂ ਆਏ ਹੋਗਾ ਇਹ ਦੂਸਰਾ ਜਿਹੜੀ ਉਹਦੀ ਬਾਹਂ ਦੇ ਵਿੱਚ ਸਿਰਿੰਜਾ ਉਹ ਬਾਹ ਚ ਖੋਈ ਗਈ ਆ ਪ੍ਰਸ਼ਾਸਨ ਨੂੰ ਤੇ ਪਬਲਿਕ ਨੂੰ ਗੁਮਰਾਹ ਕਰਨ ਵਾਸਤੇ ਮੈਨੂੰ ਲੱਗ ਰਿਹਾ ਵੀ ਇਸ ਤਰ੍ਹਾਂ ਦਾ ਕੇਸ ਨੂੰ ਘਮਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਮੈਨੂੰ ਡਾਊਟ ਆ ਵੀ ਉਹ ਜਿਹੜਾ ਕਿਸੇ ਦੇ ਨੈਟਵਰਕ ਚ ਆਇਆ ਮਾਛੀਵਾੜ ਤੋਂ ਹੀ ਵੀ ਉਹਦੇ ਸੰਪਰਕ ਦੇ ਵਿੱਚੋਂ ਉਹਨਾਂ ਦੇ ਵਿੱਚੋਂ ਕੁਝ ਨਾ ਕੁਝ ਲੱਭੂਗਾ